ਆ ਵੀਰੇ ਪੈਸੇ ਮੈਨੂੰ ਲੈ ਜਿਓ ਮੇਰੇ ਤੋਂ।
ਨਾਲ ਸਾਹਮਣੇ ਮੇਰੇ ਵੀਰੋ, ਇਸ ਵੇਲੇ ਆਹ ਮੁਕਾਬਲਾ ਕਹਿੰਦੇ ਸ਼ੁਰੂ ਕੀਤਾ ਅਰਜਨ ਹਾਥੀ ਦਾ ਯਾਰ ਕਹਿੰਦੇ ਆਓ ਬੈਠੇ ਸਾਹਮਣੇ ਮੈਦਾਨ ਦੇ ਵਿੱਚ। ਫਿਰ ਕਹਿੰਦੇ ਮੁੰਡਾ ਕਹਿੰਦੇ ਹੁਣ ਬਣਾਊ ਬੰਬੂ ਬਾਣ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਬੰਗਲੌਰ ਦੀ ਧਰਤੀ ਦਾ ਕਹਿੰਦੇ ਆਹ ਬਿੰਦਾ ਆਉਂਦਾ।
ਅਰੇ ਗਗਨ ਜੋਤ ਕੈਨੇਡਾ ਵਾਲੇ ਵੀਰਾਂ ਵੱਲੋਂ ਵੀ ਗਿਆਰਾਂ ਸੌ ਦੇ ਮਾਣ ਹੋਣਗੇ। ਪਿੰਡਾ ਕਤਲੌਰ ਵਾਲਾ ਔਰ ਸੱਲੋ ਮਾਜਰਾ ਸੋਨਾਲੀਕਾ ਟਰੈਕਟਰ ਨੂੰ ਗਰਾਊਂਡ ਦੇ ਵਿੱਚ ਉਹ ਕਹਿੰਦੇ ਭਜਾਈ ਫਿਰਦਾ ਜੱਗਿਆ, ਭਜਾਈ ਫਿਰਦਾ। ਮੇਲੀ ਵੀਰ ਵੀ ਜੁੜ ਗਿਆ। ਕਹਿੰਦੇ ਆਰ ਐਕਸ ਸੰਤ ਬਾਬਾ ਅਜੀਤ ਸਿੰਘ ਅੱਠ ਨੰਬਰ ਵਾਲਾ ਟਰੈਕਟਰ ਜੇ ਪਹਿਲਾ ਕਰਦਾ ਤਾਂ ਗਿਆਰਾਂ ਹਜ਼ਾਰ ਉਹ ਕਹਿੰਦੇ ਕਾਰ ਕਰੋ ਵਾਲੇ ਮੇਲੀ ਵੱਲੋਂ ਹੋਣਾ।
ਆਓ ਮੇਲੀ ਵੱਲੋਂ ਹੋਣਾ, ਵੱਡੇ ਭਾਈ ਵੱਲੋਂ। ਇਹ ਕਹਿੰਦੇ ਲਾਈਵ ਜੁੜਿਆ ਹੋਇਆ ਸ਼ੁਭਮ ਜੋਤੀ ਚਾਰ ਕੌਰ ਜੁੜੇ ਹੋਇਆ, ਧੰਨਵਾਦ ਆ ਮੇਲੀ ਵੀਰੇ ਦਾ। ਪਰ ਮੈਦਾਨ ਦੇ ਵਿੱਚ ਵੇਖੀਏ, ਆਓ ਕਹਿੰਦੇ ਬਿੰਦੇ ਦਾ ਟਰੈਕਟਰ ਟਰਾਲੀ ਨਾਲ ਜੁੜਿਆ ਹੋਇਆ।
ਓਏ ਟਰਾਲੀ ਦੇ ਨਾਲ ਜੁੜਿਆ ਹੋਇਆ ਗਗਨ, ਗਗਨ ਸਾਡੇ ਵੀਰ ਦਾ ਗਿਆਰਾਂ ਸੌ ਵੀ ਬਿੰਦੇ ਦੇ ਲਈ ਹੋਣਾ ਗਗਨ ਵੀਰ ਦਾ। ਉਧਰ ਰਿਸ਼ਮ, ਇਹਦਾ ਵੀ ਵੱਡਾ ਧੰਨਵਾਦ ਹੈ। ਪਰ ਦੂਜੇ ਪਾਸੇ ਉਹ ਦੇਖੋ ਨਜ਼ਾਰਾ, ਕਹਿੰਦੇ ਜ਼ੋਰ ਲੱਗਿਆ ਹੋਇਆ।
ਆਹ ਜ਼ੋਰ ਲੱਗਿਆ ਹੋਇਆ ਬਿੰਦਿਆ। ਗੋਲਡੀ ਕਹਿੰਦਾ ਜੇ ਦੋ ਮਿੰਟਾਂ ਤੋਂ ਪਹਿਲਾਂ ਗੇੜਾ ਲਾਵੇਗਾ ਗਿਆਰਾਂ ਹਜ਼ਾਰ ਦਾ ਦੇਣਾ ਹੀ ਆ, ਨਾਲ ਕਹਿੰਦਾ ਟਰਾਲੀ ਵੀ ਦੇ ਦਿਆਂਗੇ। ਆਹ ਨਾਲ ਕਹਿੰਦਾ ਟਰਾਲੀ ਵੀ ਦੇ ਦਿਆਂਗੇ ਜੇ ਦੋ ਮਿੰਟ ਤੋਂ ਪਹਿਲਾਂ ਗੇੜਾ ਲਾਵੇਗਾ।
ਔਰ ਕਹਿੰਦੇ ਵੱਡੇ ਮਾਨ ਨੇ ਉਹ ਗੋਲਡੀ ਬਾਈ ਵੱਲੋਂ ਵੱਡੇ ਮਾਨ ਦਿੱਤੇ ਜਾ ਰਹੇ ਆ। ਐਲਾਨ ਤੇ ਐਲਾਨ ਹੋਈ ਜਾਂਦਾ ਵੀ ਜੱਗਿਆ ਤੇ ਐਲਾਨ ਹੋਈ ਜਾਂਦਾ। ਪਰ ਦੂਜੇ ਪਾਸੇ ਹੁਣ ਦੇਖੋ ਨਜ਼ਾਰਾ ਤੇ ਕਿਹੜਾ ਮੈਚ ਆ। ਜੱਗਾ ਜੀ ਟਰੈਕਟਰ ਨੂੰ ਖਿੱਚ
ਆਓ ਖਿੱਚ ਕੇ ਰੱਖੋ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ
ਲੱਗਾ। ਕਮਲ ਵੀ ਪੂਰਾ ਖੁਸ਼ ਆ ਕਿਉਂਕਿ ਅੱਜ ਚਾਰ ਦੇ ਨਾਲ ਕਹਿੰਦੇ ਸਰਪੰਚ ਕਾਲਾ ਸੇਖੂਪੁਰੀਆ ਤੇ ਰਾਜੂ ਕਹਿੰਦੇ ਸਾਡਾ ਵੀਰ ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ।
ਹਾਂਜੀ ਦੋਸਤੋ, ਲਾਈਵ ਤੇ ਆ ਜਾਓ, ਆਪਣੇ ਨਾਲ ਲਾਈਵ ਤੇ ਜੁੜ ਜਾਵੋ।
ਅਗਲੇ ਸਾਲ ਪਹਿਲਾ ਨਾਮ ਇਸੇ ਗਰਾਊਂਡਾਂ ਦੇ ਵਿੱਚ ਨਵੰਬਰ ਦੇ ਵਿੱਚ ਜਿਹੜਾ ਮੇਲਾ।
ਅਜੀਤ ਸਿੰਘ ਜੀ ਹੰਸਾਲੀ ਵਾਲੇ, ਅਰਜਨ ਸਿੰਘ ਫਿਰ ਅਰਜਨ ਫਤਿਹ। ਦੋ ਮਿੰਟ ਸਤਵੰਜਾ ਸੈਕਿੰਡ ਉਨਾਹਠ ਮਿੰਟ।
ਹਾਂਜੀ, ਆ ਜਾਓ ਦੋਸਤੋ ਲਾਈਵ ਤੇ।
ਗੋਲਡੀ ਕਹਿੰਦਾ ਜਿਹੜਾ।
ਗਿਆ ਸ੍ਰੀ ਚਮਕੌਰ ਸਾਹਿਬ ਸਾਲੋ ਮਾਜਰਾ ਢਿੱਲੋਂ।
ਉਧਰ ਕਮਲ ਕਹਿੰਦਾ ਜੇ ਡੇਢ ਦੇ ਵਿੱਚ ਆਉਂਦਾ ਤਾਂ ਲੱਖ ਅਸੀਂ ਦੇ ਦਾਂਗੇ। ਕਮਲ ਸਾਡਾ ਵੀਰ ਵਾਲਾ ਡੇਢ ਦੇ ਵਿੱਚ ਆਉਂਦਾ ਤਾਂ ਲੱਖ ਹੋਵੇਗਾ, ਕਿਉਂਕਿ ਅਗਲਾ ਟਰੈਕਟਰ ਬਿੰਦਾ ਮਿਲੇ ਮੈਨੂੰ ਆ ਕੇ। ਬਿੰਦਾ, ਬਿੰਦੇ ਆਈ ਇੱਥੇ, ਕਤਲਾਰ ਵਾਲਾ ਬਿੰਦਾ ਦੇ ਇੱਧਰਲੇ ਪਾਸੇ ਜਿੱਥੋਂ ਟਰਾਲੀ ਐਂਟਰ ਕਰਦੀ ਹੁੰਦੀ ਹੈ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਅਰਜਨ ਛੇ ਸੌ ਪੰਜ, ਉਹ ਮੈਦਾਨ ਦੇ ਵਿੱਚ ਆ ਜਾਓ ਜੀ। ਫਿਰ
ਅਮਰਨ
ਫਤਿਹਗੜ੍ਹ ਸਾਹਿਬ ਘਬਰਾ।
ਅਮਰਿੰਦਰ ਨਿਊਜ਼ੀਲੈਂਡ, ਧੰਨਵਾਦ ਹੈ ਵੀਰ ਦਾ, ਅਮਰਿੰਦਰ ਨਿਊਜ਼ੀਲੈਂਡ।
ਸਨੀ ਦਲਾਰੀਆਂ, ਲਵ ਦਲਾਰੀਆਂ, ਕੀਰਤ ਮਾਨ, ਸਹਿਜ ਬੜੇਲ, ਜਸਕੀਰਤ ਬੜੈਲ,
ਹਾਂਜੀ, ਲਾਈਕ ਵੀ ਕਰੋ ਵੀਰ ਮੇਰੇ ਜਿਹੜੇ ਜੁੜ ਰਹੇ ਨੇ ਮੇਰੇ ਨਾਲ ਵੀਡੀਓ ਤੇ। ਜਿਹੜੇ ਵੀਰ ਵੀਡੀਓ ਤੇ ਜੁੜ ਰਹੇ ਨੇ, ਵੀਡੀਓ ਨੂੰ ਸ਼ੇਅਰ ਵੀ ਕਰੋ ਜੀ। ਕੋਈ ਗੱਲ ਨਹੀਂ, ਫਿਰ ਹੁਣ ਬਾਈ ਨੇ ਕਹੇ ਤੇ ਆ ਹੁਣ ਟੂਰਨਾਮੈਂਟ ਹੋਣਾ ਹੀ ਹੋਣਾ।
ਗਗਨ ਜੋਤ ਕੈਨੇਡਾ ਵਾਲਾ ਸਾਡਾ ਵੀਰ ਹੈ, ਉਹ ਵੀ ਕਹਿੰਦੇ ਲਾਈਵ ਜੁੜਿਆ ਹੋਇਆ, ਧੰਨਵਾਦ ਹੈ। ਜਸਨ ਜੋਤ ਕੈਨੇਡਾ।
ਜਲਬੇੜਾ। ਹਾਂਜੀ ਹਾਂਜੀ, ਰੁੜਕੀ ਇਹੀ ਪਿੰਡ ਹੈ ਵੀਰੇ ਆਪਣਾ।
ਮੈਦਾਨ ਦੇ ਵਿੱਚ ਲੈ ਕੇ ਆਓ ਜੀ।
ਹਾਂਜੀ ਹਾਂਜੀ, ਮੈਂ ਵੀਰੇ ਦਿੱਲੀ ਗਿਆ, ਦਿੱਲੀ ਤੋਂ ਆਇਆ ਹੁਣ। ਹਾਂਜੀ ਹਾਂ,
ਸੋਨੀ ਟੀਵੀ ਤੇਈ ਕਾਰ ਬਾਜ਼ਾਰ ਵਾਲਾ ਵੀਰ ਹੈ, ਉਹ ਵੀਰ ਦਾ ਬਹੁਤ ਵੱਡਾ ਧੰਨਵਾਦ ਹੈ, ਵੱਡਾ ਸਹਿਯੋਗ ਹੈ। ਸੋਨੀ ਟੀਵੀ ਬਾਜ਼ਾਰ।
ਹੈਲੋ ਨਰਦੇਵ ਜੀ,
ਦਿਨ ਚ ਪ੍ਰੋਗਰਾਮ ਹੋਵੇ ਨਾ, ਦਿਨ ਚ ਬਹੁਤ ਵਧੀਆ ਕਲੀਅਰ ਵੀਡੀਓ ਪੈਂਦੀ ਆ, ਰਾਤ ਨੂੰ ਉਹੀ ਜਿਹੀ ਵੀਡੀਓ ਹੁੰਦੀ ਆ।
ਹਰਮਨ ਖਹਿਰਾ ਸਾਡਾ ਭਾਈ ਆ, ਜਿਹਦੇ ਵੱਲੋਂ ਕਹਿੰਦੇ ਗਰਾਊਂਡ ਸਪਾਂਸਰ ਕੀਤੀ ਗਈ ਆ।
ਜੱਗਾ ਜੀ, ਉਧਰ ਕਹਿੰਦੇ ਅਗਲੇ ਸਾਲ ਜਿਹੜਾ ਇੱਥੇ ਮੇਲਾ ਹੋਣਾ, ਪਹਿਲਾ ਪ੍ਰਾਈਜ਼ ਸਾਡੇ ਭਰਾ ਅਨਾਉਂਸ ਕਰਾਈ ਜਾ ਰਹੇ ਨੇ ਵੀ ਕਾਲਾ ਸਰਪੰਚ ਸ਼ੇਖੂਪੁਰਾ, ਕਮਲ ਮਾਵੀ ਕੈਲੋਂ ਤੇ ਨਾਲ ਰਾਜੂ ਸਾਡਾ ਵੀਰ ਜਾਗੋ। ਉਹ ਭਰਾ ਕਹਿੰਦੇ ਇੱਥੇ ਜਿਹੜਾ ਮੇਲਾ ਹੋਣਾ ਪਹਿਲਾ ਪ੍ਰਾਈਜ਼ ਸਾਡੇ ਵੱਲੋਂ, ਤੇ ਜਿਹੜਾ ਕੈਲੋਂ ਪਿੰਡ ਦੇ ਵਿੱਚ ਮੇਲਾ ਹੋਣਾ ਨਵੰਬਰ ਚ ਲੱਖ ਰੁਪਈਆ ਪਹਿਲਾ ਪ੍ਰਾਈਜ਼ ਸਾਡੇ ਵੱਲੋਂ। ਤੇ ਕਹਿੰਦੇ ਦਾਸ ਦਾ ਦੋਨੇ ਮੇਲਿਆਂ ਤੇ ਵਿਸ਼ੇਸ਼ ਸਨਮਾਨ ਜਿਹੜਾ ਉਹ ਕਮਲ ਕੈਲੋਂ ਵਾਲੇ ਵੀਰ ਵੱਲੋਂ ਵਿਸ਼ੇਸ਼ ਤੌਰ ਤੇ ਕੀਤਾ ਜਾਊਗਾ। ਮੇਰੇ ਵੀਰੋ ਐਲਾਨ ਕਰਾਉਂਦੇ ਆ। ਤੇ ਅਗਲਾ ਟਰੈਕਟਰ ਜਿਹੜਾ ਗਰਾਊਂਡ ਦੇ ਵਿੱਚ ਆ ਜਾਓ ਜੀ, ਅਗਲਾ ਟਰੈਕਟਰ।
ਅਰਜਨ ਛੇ ਸੌ ਪੰਜ ਵੀਰਾ ਜੀ, ਜਲਦੀ ਲੈ ਕੇ ਆਓ ਅਰਜਨ ਛੇ ਸੌ ਪੰਜ ਮੈਦਾਨ ਦੇ ਵਿੱਚ ਲੈ ਆਓ।
ਸੁਸ਼ੀਲ ਗੋਇਲ ਜੀ, ਨਿਊ ਕਰਿਆਨਾ ਸਟੋਰ, ਉਹ ਆਏ ਹੋਏ ਆ, ਧੰਨਵਾਦ ਆ। ਜਲਦੀ ਪਾਓ ਜੀ ਵੇਟ।
ਹਾਂਜੀ ਦੋਸਤੋ, ਆਪਣੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਕੋਈ ਹੋਰ ਵੀ ਦਰਸ਼ਕ ਵੀਰ ਆਨੰਦ ਮਾਣ।
ਗੁਰਜੀਤ ਜਿੱਤਾ ਧਵਾਲੇ ਸਾਡਾ ਵੀਰ ਆਇਆ, ਉਹਦਾ ਵੀ ਧੰਨਵਾਦ ਆ।
ਹੈਲੋ, ਹਨੀ ਖਰੋੜ, ਨੰਨੂ ਖਰੋੜ, ਮੰਗਨ ਬਦੇਸਾ, ਮੰਗਾ ਬਦੇਸਾ, ਮੰਗੂ ਬਦੇਸਾ, ਮੰਗੂ ਇਦਾਂ ਤੋਂ।
ਦਾ ਸਾਡਾ ਵੀਰ ਹੈ, ਉਹਦਾ ਵੀ ਧੰਨਵਾਦ ਆ। ਅਗਲਾ ਟਰੈਕਟਰ ਵੀ ਮੈਦਾਨ ਦੇ ਵਿੱਚ ਲੈ ਆਈਏ ਜਲਦੀ ਦੇ ਨਾਲ। ਮੰਗੂ ਰਿਉਣਾ ਸਾਡਾ ਵੀਰ ਹੈ, ਧੰਨਵਾਦ ਆ ਮੰਗੂ ਰਿਉਣਾ। ਉਧਰ ਗੁਰਕੀਰਤ ਗਰੇਵਾਲ ਤੇ ਨਾਲ ਸਾਡਾ ਵੀਰ ਆ ਦਵਿੰਦਰ ਵੀਰ ਇਟਲੀ ਤੇ ਨਾਲ ਸਾਡਾ ਭਰਾ
ਲਿਆਓ ਭਾਈ ਜਲਦੀ ਟਰੈਕਟਰ ਹੋਰ, ਫਿਰ ਆਪਣੇ ਦਰਸ਼ਕ ਵੀਰ ਵੀ ਉਤਾਵਲੇ ਨੇ ਜਿਹੜੇ ਦੇਖਣ ਵਾਲੇ, ਦੇਖਣ ਨੂੰ ਵੀਰ ਇੰਨਾ ਟਾਈਮ
ਮੰਗੂ ਰਿਉਣਾ। ਮੰਗੂ ਤੇਰਾ ਧੰਨਵਾਦ ਆ ਰਿਉਣੇ ਵਾਲਿਆ।
ਅਗਲਾ ਟਰੈਕਟਰ ਜੀ ਕਹਿ ਲਓ ਤੇ ਨਾਲ ਕਹਿੰਦੇ ਕਾਲਾ ਸਰਪੰਚ ਸ਼ੇਖੂਪੁਰਾ, ਨਾਲ ਸਾਡਾ ਵੀਰ ਸਾਡਾ ਵੀਰ ਕਹਿੰਦੇ
ਲੱਗਣਾ ਨਹੀਂ ਚਾਹੀਦਾ।
ਹੈਲੋ
ਰਾਜੂ ਜਾਗੋ, ਉਹਨਾਂ ਭਰਾਵਾਂ ਵੱਲੋਂ।
Sandeep Dhaliwal, Ranjit R S turbo Morinda, Rinku pump modify, Sanjay Morinda, Tarni Dhillon, ਇਹਨਾਂ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ। ਇਸ ਵੀਰ
ਛੱਡ ਦੋ ਭਾਈ ਟਰੈਕਟਰ ਹੋਰ।
ਤੇਜਪਾਲ ਮਾਨਕਪੁਰ ਸੀ ਸ਼ਰੀਫ ਤੇ ਬਲਜਿੰਦਰ ਮਾਨਕਪੁਰ ਸ਼ਰੀਫ, ਇਹ ਵਜ਼ੀਰ ਵੀਰ ਵਿਸ਼ੇਸ਼ ਤੌਰ ਤੇ ਜੁੜੇ ਨੇ, ਧੰਨਵਾਦ ਕਰਦੇ ਵੀਰੇ ਜੀ। ਲੈ ਆਓ ਟਰੈਕਟਰ, ਬਹੁਤ ਟਾਈਮ ਹੋ ਗਿਆ ਜੀ, ਜਲਦੀ ਲੈ ਕੇ ਆਓ ਜੀ।
ਜਸ ਤੇ ਮਨੀ ਖਰੋੜ, ਇਹ ਸਾਡੇ ਵੱਡੇ ਭਰਾ ਪੁੱਜੇ ਹੋਏ ਆ, ਧੰਨਵਾਦ ਆ।
ਜੋਤੀ ਟਵਾਣੇ ਦਾ ਬਹੁਤ ਵੱਡਾ ਸਹਿਯੋਗ ਆ ਮੇਰੇ ਮਿੱਤਰੋ, ਜੋਤੀ ਟਵਾਣੇ ਦਾ ਬਹੁਤ ਵੱਡਾ ਸਹਿਯੋਗ ਆ,
ਅਮ ਅਮਨ ਧਵਾਲੀ ਮੰਡੀ ਸਾਡਾ ਵੀਰ ਆਇਆ, ਧੰਨਵਾਦ ਆ ਵੀਰ ਦਾ।
ਵਿਸ਼ੇਸ਼ ਤੌਰ ਤੇ ਜੁੜਿਆ ਹੋਇਆ ਸਾਡਾ ਵੀਰ।
ਬਾਈ ਟਰੈਕਟਰ ਲੈ ਕੇ ਆ ਜਾਓ।
ਜੱਗਾ ਜੀ, ਕਿੰਨਵਾਂ ਮੈਚ ਚੱਲਦਾ?
ਇਹ ਪੱਚੀਵਾਂ ਮੈਚ ਹੈ ਜੀ।
ਸੰਦੀਪ ਧਾਲੀਵਾਲ, ਰਣਜੀਤ ਕੰਗ, ਰਾਜ ਸਾਹਿਬ, ਸੋਢੀ ਮੰਡਾ, ਗੁਰਦੇਵ ਧਾਲੀਵਾਲ, ਲਵਪ੍ਰੀਤ ਸ਼ੇਰਗਿੱਲ, ਹਿੰਦੀ ਖਾਟੜਾ, ਜੱਸੂ ਚਤਾਮਲਾ, ਜਸਨ U S A, R S turbo Mahindra, Rinku pump modify, Sanjay Mahindra ਤੇ ਤਰਨੀ ਢਿੱਲੋਂ, ਸਾਰੇ ਵੀਰਾਂ ਦਾ ਧੰਨਵਾਦ ਆ। ਟਰੈਕਟਰ ਤੇ ਵੱਡਾ ਮਾਣ ਕਰਦੇ ਆ।
ਕੈਮਰਾਮੈਨ ਸਟੇਜ ਦੇ ਲਾਗੇ ਆਵੇ ਜੀ, ਮਾਨ ਸਨਮਾਨ ਕਰ ਰਹੇ ਆ।
ਆਓ ਜੀ ਕਰੋ।
ਹਾਂਜੀ, ਟਰੈਕਟਰ ਚਾਰ।
ਸਟਿੱਲ ਕੈਮਰਾਮੈਨ ਸਟੇਜ ਦੇ ਅੱਗੇ ਆ ਜਾਵੇ। ਜੈਲੀ ਸਾਊਂਡ ਜੀ, ਆਵਾਜ਼ ਖੋਲ ਦਿਓ ਥੋੜੀ, ਧੰਨਵਾਦ ਆ।
ਵੀਰੇ।
ਕੈਮਰਾਮੈਨ ਉਹ ਆ ਗਿਆ ਜੀ ਉਧਰ, ਮਿਲੋ, ਕੈਮਰਾਮੈਨ ਆ ਗਿਆ ਉਧਰ। ਬਹੁਤ ਵੱਡਾ ਧੰਨਵਾਦ ਆ। ਜੈਲੀ ਸਾਊਂਡ ਮਲੇਰਕੋਟਲਾ, ਕਹਿੰਦੇ ਵੱਡੀ ਸਾਊਂਡ ਲੱਗੀ ਹੋਈ ਆ।
ਬਹੁਤ ਬਹੁਤ ਧੰਨਵਾਦ ਹੈ। ਦੂਜੇ ਬੰਨੇ ਕਹਿੰਦੇ
ਆ ਕਹਿੰਦੇ ਰਣਜੀਤ ਦਾ ਕੰਗ ਮੇਰੇ ਵੀਰੋ, ਮੋਰਿੰਡੇ ਵਾਲਾ ਪਾਇਲਟ।
ਜੱਗੇ ਬਾਲੀ ਖੱਟੜਾ ਗਰਾਊਂਡ ਦਾ ਮੁਆਇਨਾ ਕਰ ਰਿਹਾ, ਗਰਾਊਂਡ ਦਾ ਮੁਆਇਨਾ ਕਰ ਰਿਹਾ ਬਾਲੀ ਖੱਟੜਾ। ਕਹਿੰਦੇ ਨਾਲ ਸੰਤੂ ਨੂੰ ਦੱਸ ਰਿਹਾ, ਜਿਵੇਂ ਪਿੱਚ ਰਿਪੋਰਟ ਤਿਆਰ ਕਰਦੇ ਆ, ਉਹਦੀ ਰਿਪੋਰਟ ਦਿੰਦੇ ਹੁੰਦੇ ਆ, ਉਦਾਂ ਹੀ ਬਾਲੀ ਖੱਟੜਾ ਗਰਾਊਂਡ 'ਚ ਤੁਰਿਆ ਹੋਇਆ। ਜੱਗਿਆ, ਆ ਜਾਓ ਇੱਥੇ।
ਆਓ ਸਾਹਮਣੇ ਮੇਰੇ ਵੀਰੋ, ਅਰਜਨ ਦੀ ਗੱਲ ਹੋਈ ਪਈ ਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਇਸ ਵੇਲੇ ਕਹਿੰਦੇ ਗੱਭਰੂ, ਆਹ ਵੇਖੋ, ਕਹਿੰਦੇ ਅਰਜਨ ਜਾਂਦਾ ਮੇਰੇ ਵੀਰੋ, ਅਰਜਨ ਜਾਂਦਾ ਖੇਡ ਮੈਦਾਨ ਦੇ ਵਿੱਚ। ਐਨ ਕੇ ਕਰਤਾ ਕਹਿਰ ਚੋਬਰਾਂ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਆਹ ਸਿੱਧੀ ਧੂ ਕਾਲਜੇ ਪਾਉਂਦੀ। ਐਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਮਾਲ ਹੋਈ ਪਈ ਆ। ਆਹ ਕਹਿੰਦੇ ਵੱਖਰਾ ਨਜ਼ਾਰਾ ਮੇਰੇ ਵੀਰੋ, ਆਹ ਵੱਖਰਾ ਨਜ਼ਾਰਾ ਐਨ ਕਹਿੰਦੇ ਮੈਦਾਨ ਦੇ ਵਿੱਚ। ਉਹ ਲਾਡੀ ਬਾਈ।
ਕਬੱਡੀ ਸਾਹਿਬ ਵੀ ਨਾਲ ਹੀ ਖੜੇ ਨੇ, ਸੁਰਾਂ ਦੇ ਆਸਾ। ਪਰ ਦੂਜੇ ਪਾਸੇ ਉਹ ਦੇਖੋ ਟਰੈਕਟਰ, ਉਹ ਕਹਿੰਦੇ ਇਹ ਟਰੈਕਟਰ ਮੇਰੇ ਵੀਰੋ, ਕਹਿੰਦੇ ਘਬਰਾਹਟ ਗਰੁੱਪ ਵਾਲਿਆਂ ਦਾ ਟਰੈਕਟਰ ਆ, ਘਬਰਾਹਟ ਗਰੁੱਪ ਵਾਲਿਆਂ ਦਾ ਟਰੈਕਟਰ ਖੇਡ ਦੇ ਮੈਦਾਨ ਦੇ ਵਿੱਚ। ਕਹਿੰਦੇ ਗਤੀ ਉਹ ਚੈੱਕ ਕਰੋ ਮੇਰੇ ਮਿੱਤਰੋ, ਕਹਿੰਦੇ ਸਲੈਂਸਰ ਦੇ ਵਿੱਚ ਧੂਏ ਦੇ ਨਾਲ ਉਹ ਕਹਿੰਦੇ ਅੱਗ ਨਿਕਲਣ ਲੱਗੀ ਆ, ਧੂਏ ਦੇ ਨਾਲ ਅੱਗ ਨਿਕਲਣ ਲੱਗੀ ਆ। ਇਹ ਕਿਉਂ ਨਿਕਲਣ ਲੱਗੀ ਜੀ? ਇਹ ਟਰਾਲੀ ਨੇ ਨਿਕਲਣ ਲਾਈ ਆ, ਇਹ ਟਰਾਲੀ ਨੇ ਨਿਕਲਣ ਲਾਈ ਆ।
ਆਹ ਟਰਾਲੀ ਕਿਹਦੀ ਆ? ਟਰਾਲੀ ਕਹਿੰਦੇ ਗੋਲਡੀ ਦੀ ਆ। ਆਹ ਟਰਾਲੀ ਕਹਿੰਦੇ ਗੋਲਡੀ ਦੀ ਆ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਆਹ ਵੇਖੋ ਬੱਲੇ ਬੱਲੇ ਹੋਈ ਪਈ ਆ। ਆਹ ਬੱਲੇ ਬੱਲੇ,
ਓਏ ਸਾਵਾ ਸਾਵਾ,
ਉਹ ਹੁੰਦੀ ਹੋਈ ਕਮਾਲ ਮੇਰੇ ਵੀਰੋ।
ਕਹਿੰਦੇ ਕਮਾਲ ਹੋਈ ਗੱਲਾਂ ਵੱਖਰੀਆਂ ਨੇ। ਇੱਕ ਪਾਸੇ ਕਹਿੰਦੇ ਮਾਨ ਸਨਮਾਨਾਂ ਦੀ ਗੱਲ ਚੱਲ ਰਹੀ ਆ, ਪਰ ਦੂਜੇ ਪਾਸੇ ਉਹ ਕਹਿੰਦੇ ਟਰੈਕਟਰ ਟਰਾਲੀ ਨੂੰ ਖਿੱਚੀ ਜਾ ਰਿਹਾ, ਟਰੈਕਟਰ ਟਰਾਲੀ ਨੂੰ ਖਿੱਚੀ ਜਾ ਰਿਹਾ। ਜੱਗਾ ਜੀ, ਮੈਂ ਆਪਣੀ ਮੰਜ਼ਿਲ ਦੇ ਵੱਲ ਵਧਦਾ ਜਾ ਰਿਹਾ।
ਆਓ ਮੰਜ਼ਿਲ ਵੱਲ ਨੂੰ ਵਧਦੇ ਆ। ਲਾਡੀ ਆਉਂਦੇ ਬੜੇ ਤੂਫਾਨ, ਆਉਂਦੇ ਬੜੇ ਤੂਫਾਨ। ਲਓ ਖੇਡ ਮੈਦਾਨ ਦੇ ਵਿੱਚ।
ਆਉਂਦਾ ਆਉਂਦਾ, ਆਓ ਕਹਿੰਦੇ ਅਰਜਨ ਆਉਂਦਾ, ਅਰਜਨ ਆਉਂਦਾ ਮੇਰੇ ਵੀਰੋ। ਖਿੱਚ ਖਿੱਚ ਆ ਮੁੰਡਿਆ, ਖਿੱਚਣਾ ਪੈਣਾ। ਲਓ ਬੱਲੇ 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 ਬੱਲੇ, ਏ ਅੱਪੋ। ਦੋ ਮਿੰਟ ਉਣੰਜਾ ਸੈਕਿੰਡ ਨੌ ਮਾਈਕਰੋ ਇਹਦਾ ਟਾਈਮ ਆ ਜੀ, ਦੋ ਉਣੰਜਾ।
ਦੋ ਮਿੰਟ ਉਣੰਜਾ ਸਕਿੰਟ ਵਿੱਚ ਆਇਆ ਟਰੈਕਟਰ ਹੀ ਇਹ।
ਦੱਸੋ ਜੀ ਕਿਹੜਾ ਵੀਰਾ ਜੀ?
ਆ ਦੇ। ਆਹ ਦੇਖੋ ਜੀ, ਜੌਨ ਡੀਅਰ ਫੋਰ ਬਾਈ ਫੋਰ ਚੁਰੰਜਾ ਸੌ ਪੰਜ ਮਾਰਦਾ ਇਹ ਹਲ। ਦੇਖੋ ਜੀ, ਉਹੀ ਰੰਗ ਹਲਾਂ ਦਾ, ਉਹੀ ਟਰੈਕਟਰ ਦਾ ਰੰਗ, ਕਿੰਨਾ ਸੋਹਣਾ ਲੱਗਦਾ ਏ ਚੁਰੰਜਾ ਸੌ ਪੰਜ। ਉਹੀ ਰੰਗ ਹਲਾਂ ਦਾ, ਉਹੀ ਟਰੈਕਟਰ ਦਾ। ਇਹ ਆ ਚੁਰੰਜਾ ਸੌ ਪੰਜ, ਕਿੰਨਾ ਸੋਹਣਾ ਲੱਗਦਾ ਚੁਰੰਜਾ ਸੌ ਪੰਜ। ਕਿਆ ਗੱਲਬਾਤ ਆ! ਫੋਰ ਬਾਈ ਫੋਰ ਚੁਰੰਜਾ ਸੌ ਪੰਜ ਏਸੀ ਕੈਬ ਦੇ ਨਾਲ। ਇਹ ਜਿਹੜਾ ਅੱਜ ਟਰੈਲੀ ਖਿੱਚ ਮੁਕਾਬਲਾ ਨਾ ਪਿੰਡ ਰੁੜਕੀ ਵਿਖੇ ਕਰਵਾਇਆ ਜਾ ਰਿਹਾ ਤੇ ਲੋਕਾਂ ਦਾ ਇਕੱਠ ਤੁਸੀਂ ਵੇਖ ਸਕਦੇ ਹੋ ਤੇ ਇਨਾਮ ਵੀ ਵੱਡੇ ਵੱਡੇ ਰੱਖੇ ਹੋਏ ਨੇ, ਇਨਾਮ ਵੀ ਵੱਡੇ ਰੱਖੇ ਹੋਏ ਨੇ ਤੇ ਬਹੁਤ ਹੀ ਵਧੀਆ ਚੱਲ ਰਿਹਾ ਅੱਜ ਮੁਕਾਬਲਾ। ਟਰੈਲੀ ਖਿੱਚ ਮੁਕਾਬਲਾ ਬਹੁਤ ਹੀ ਵਧੀਆ ਚੱਲ ਰਿਹਾ ਪ੍ਰੋਗਰਾਮ ਤੇ ਦਰਸ਼ਕ ਵੀਰਾਂ ਦਾ ਤੁਸੀਂ ਇਕੱਠ ਦੇਖ ਸਕਦੇ ਹੋ। ਆਹ ਦੇਖੋ। ਤੇ ਵੀਡੀਓ ਨੂੰ ਆਪਣੇ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ ਵੀ। ਹਾਂਜੀ ਜੋ ਮੇਰੇ
ਟੀਵੀ ਤੇਈ ਵੱਲੋਂ ਪੰਜ ਸੌ ਰੁਪਏ ਦਿੱਤਾ ਜਾਵੇਗਾ ਆਹ ਟਰੈਕਟਰ ਦੇ ਲਈ। ਮੇਰੇ ਵੀਰੋ, ਟੀਵੀ ਤੇਈ ਕਾਰ ਦਿੱਤਾ ਜਾਵੇਗਾ, ਸਰਹੰਦ ਵੈਡਿੰਗ ਕਾਰ।
ਪੀਬੀ ਤੇਈ ਵਾਲਿਆਂ ਦਾ, ਕਾਰ ਬਾਜ਼ਾਰ ਵਾਲਿਆਂ ਦਾ ਪੰਜ ਸੌ ਪੁੱਜ ਗਿਆ। ਇੱਕ ਹੋਰ ਬੋਲੇ। ਜਸ਼ਨ ਕਹਿੰਦੇ ਖਰੌੜ ਵਾਲਾ ਸਾਡਾ ਵੀਰ ਆ, ਧੰਨਵਾਦ ਆ ਸਾਡੇ ਭਾਈ ਦਾ ਮੇਰੇ ਵੀਰੋ, ਵੱਡਾ ਮਾਣ ਕਰ ਗਿਆ ਸਾਡਾ ਵੀਰ, ਵੱਡਾ ਧੰਨਵਾਦ ਆ ਸਾਡੇ ਵੱਡੇ ਵੀਰ ਦਾ।
ਹਾਂਜੀ, ਦੇਖਦੇ ਆ ਕੋਈ ਟਰੈਕਟਰ ਆਵੇਗਾ ਕਿ ਨਹੀਂ ਹੋਣਾ। ਹੋ ਰਿਹਾ ਟਰੈਕਟਰ ਇੱਕ ਹੋਰ। ਆਹ ਜਿਹੜੀ ਜੇਸੀਬੀ ਖੜੀ ਹੈ ਮਿੱਟੀ ਭਰਨ ਦੇ ਲਈ, ਟਰਾਲੀ ਭਰਨ ਦੇ ਲਈ। ਜੇ ਕਿਤੇ ਮਾੜਾ ਮੋਟਾ ਟਰੈਕਟਰ ਅੜ ਵੀ ਜਾਂਦਾ ਹੈ, ਕੋਈ ਮਾੜਾ ਮੋਟਾ ਪ੍ਰੋਬਲਮ ਆ ਜਾਂਦੀ ਹੈ ਤਕਨੀਕੀ ਕੋਈ, ਹੈ ਨਾ, ਤਾਂ ਉਹਦੇ ਲਈ ਹੈ।
ਹੈਲੋ ਜਸਮਨ ਤੇਜੇ ਸਾਡਾ ਬੜਾ ਪਿਆਰਾ ਵੀਰ ਹੈ, ਉਹ ਵੀਰ ਦਾ ਕਹਿੰਦੇ ਬਹੁਤ ਵੱਡਾ ਧੰਨਵਾਦ ਆ ਜਸਮਨ ਤੇਜੇ। ਘਬਰਾਹਟ ਗਰੁੱਪ ਵਾਲੇ ਵੀਰ ਵਿੱਚ ਜਿਹੜੇ ਜਲਦੀ ਦੇ ਨਾਲ ਟਰੈਕਟਰ ਲੈ ਕੇ ਆ ਜਾਓ ਜੀ।
ਹਾਂਜੀ, ਆ ਗਿਆ ਟਰੈਕਟਰ ਇਹ ਧਰਨਾਟ ਬਾਈ ਦਾ।
ਪੀਵੀ ਤੇਈ ਕਾਰ ਬਾਜ਼ਾਰ ਸਰਹੰਦ ਵੈਡਿੰਗ ਕਾਰ ਤੇ ਨਾਲ ਸਰਹੰਦ ਡੋਲੀ ਕਾਰ, ਉਹਨਾਂ ਦਾ ਵੀ ਧੰਨਵਾਦ ਆ। ਪੰਜ ਪੰਜ ਸੌ ਰੁਪਇਆ ਆਹ ਟਰੈਕਟਰ ਦੇ ਲਈ ਕਹਿੰਦੇ ਪੁੱਜਦਾ ਕੀਤਾ ਸਾਡੇ ਵੀਰਾਂ ਨੇ।
ਆ ਦੇਖਦੇ ਆ, ਦੇਖੋ ਜੀ। ਨਹੀਂ, ਸਲਾਂਸਰਾਂ ਚੋਂ ਅੱਗ ਨਿਕਲੇ ਹੈ। ਹਾਂਜੀ, ਦੇਖਦੇ ਆ ਬਾਈ,
ਰਣਜੋਤ ਜੋਧੇ ਦਾ ਧੰਨਵਾਦ ਆ। ਬਾਈ ਟੋਆ ਨਾ ਪਾਓ ਜੀ, ਜੇਸੀਬੀ ਲੈ ਕੇ ਆਓ ਵੀਰਾ ਜੀ।
ਟਰਾਲੀ ਧੱਸ ਗਈ ਆ ਤੁਹਾਡੇ ਸਾਹਮਣੇ, ਹੁਣ ਜੇਸੀਬੀ ਲੋੜ ਪਵੇਗੀ।
ਰਣਜੋਤ ਜੋਧੀ ਦਾ ਬਹੁਤ ਵੱਡਾ ਧੰਨਵਾਦ ਆ ਸਾਡੇ ਵੀਰ ਦਾ, ਵੱਡੇ ਸਹਿਯੋਗ ਨੇ।
ਹਾਂਜੀ, ਜੇਸੀਬੀ ਨਾਲ ਇਹ ਟਰੈਕਟਰ ਅੱਗੇ ਕੀਤਾ ਜਾ ਰਿਹਾ, ਜਿਵੇਂ ਕਿ ਟਰਾਲੀ ਧੱਸ ਚੁੱਕੀ ਹੈ, ਤੁਸੀਂ ਵੇਖ ਰਹੇ ਹੋ ਤੁਹਾਡੇ ਸਾਹਮਣੇ।
New Guru Nanak tent and caterers Sirhind ਵਾਲੇ ਵੀਰਾਂ ਦਾ ਧੰਨਵਾਦ ਆ, ਗੁਰਜੋਤ ਦਾ ਧੰਨਵਾਦ ਆ। ਆਓ ਵੀਰੇ ਜਲਦੀ ਦੇ ਨਾਲ ਆ ਆਓ ਜੀ, ਆ ਕੇ ਟਰੈਕ ਬਣਾਓ ਜੀ, ਥੋੜਾ ਜਿਹਾ ਵੀਰਾ ਰਹਿੰਦਾ।
ਹੁਣ ਟਰੈਕਟਰ ਟਰਾਲੀ ਦੁਬਾਰਾ ਆਵੇਗਾ ਜੀ ਇਹ ਘੁੰਮ ਕੇ। ਪਹਿਲਾਂ ਇਸ ਜਗ੍ਹਾ ਤੇ ਧੱਸ ਗਿਆ ਸੀਗਾ ਇਹ, ਤੁਹਾਡੇ ਸਾਹਮਣੇ ਟੋਆ ਪੈ ਚੁੱਕਿਆ ਇਸ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ, ਜਿਸ ਕਰਕੇ ਨਾ ਟਰੈਕਟਰ ਅੱਗੇ ਨਹੀਂ ਹੋ ਸਕਦਾ ਸੀਗਾ।
ਟੂਰਨਾਮੈਂਟ ਕਰਾਉਣਾ ਉਹਨਾਂ ਤੇ।
ਹੁਣ ਦੁਬਾਰਾ ਆਵੇਗਾ ਘੁੰਮ ਕੇ ਟਰੈਕਟਰ। ਆਪਣੇ ਨਾਲ ਜੁੜੇ ਰਹੋ ਵੀਰ ਮੇਰਿਓ।
ਬਾਈ ਜੀ, ਜਿਹਦੀ ਡਰਿੰਕ ਕੀਤੀ ਆ, ਭਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਗਰਾਊਂਡ ਦੇ ਵਿੱਚ ਨਾ ਆਇਓ, ਬਾਹਰਲੇ ਪਾਸੇ ਖੜ ਕੇ ਆਪਦਾ ਆਨੰਦ ਮਾਣੋ ਜੀ। ਜਿਨ੍ਹਾਂ ਦੀ ਡਰਿੰਕ ਕੀਤੀ ਹੋਈ ਆ। ਨੰਬਰਦਾਰ ਗੁਰਵਿੰਦਰ ਸਿੰਘ ਦਾ ਵੀ ਧੰਨਵਾਦ ਆ ਸਾਡੇ ਭਰਾ ਦਾ, ਉਹ ਵੀ ਕਹਿੰਦੇ ਆਇਆ ਹੋਇਆ ਸਾਡਾ ਭਰਾ, ਧੰਨਵਾਦ।
ਤੇ ਦੁਬਾਰਾ ਹਲ ਕੱਢੇ ਜਾ ਰਹੇ ਨੇ ਇਸ ਜਗ੍ਹਾ ਤੇ, ਜਿਸ ਜਗ੍ਹਾ ਤੇ ਟਰਾਲੀ ਧੱਸ ਚੁੱਕੀ ਸੀ।
ਜੋਤ ਸਵੀਟਸ ਐਂਡ ਬੇਕਰ, ਉਹਦਾ ਵੀ ਧੰਨਵਾਦ ਆ।
ਤੇ ਦੇਖ ਸਕਦੇ ਹੋ ਤੁਸੀਂ ਕਿਵੇਂ ਮਾਰਦਾ ਬਰੋਲੇ ਬੱਦਲਾਂ ਦੇ ਹੈ। ਆ ਦੇਖੋ, ਮਾਰਦਾ ਇਹ ਲਾਟਾਂ ਟਰੈਕਟਰ, ਬੱਦਲੇ ਬਣਦੇ ਨੇ ਦੇਖੋ। ਆਹ ਜੀ, ਤੁਸੀਂ ਆਪਣੇ ਚੈਨਲ ਤੇ ਜੁੜੇ ਰਹੋ ਵੀਰ ਮੇਰੇ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਚੰਗੀ ਲੱਗਦੀ ਹੈ, ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਜੋ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ।
ਬਾਈ ਪਿੱਛੇ ਪਿੱਛੇ ਹੋ ਜਾਓ ਲਾਈਨ ਤੋਂ, ਪਿੱਛੇ ਪਿੱਛੇ
ਆਹ ਵੇਖੋ, ਮਾਰਦਾ ਲਾਟਾਂ।
ਰੋਕ ਲਓ ਜੀ। ਸ੍ਰੀ ਫਤਿਹਗੜ੍ਹ ਸਾਹਿਬ ਘਬਰਾਹਟ ਗਰੁੱਪ ਵਾਲੇ ਆ,
ਘਬਰਾਹਟ ਵਾਲੇ ਨੇ ਕਿ ਤਰਨਾਟ ਵਾਲੇ ਨੇ,
ਅਰਜਨ ਕਹਿੰਦੇ ਛੇ ਸੌ ਪੰਜ ਮੇਰੇ ਵੀਰੋ,
ਪਤਾ ਨਹੀਂ ਕਿਹੜੇ ਕਹਿ ਰਿਹਾ ਬਾਈ।
ਜਕਾਰੇ ਦੇ ਨਾਲ ਕਹਿੰਦੇ ਰਵਾਨਗੀ ਹੁੰਦੀ ਆ ਇਸ ਟਰੈਕਟਰ ਦੀ ਹਰ ਖੇਡ ਮੇਲੇ ਦੇ ਉੱਪਰ ਮੇਰੇ ਵੀਰੋ।
ਘਬਰਾਹਟ ਛਿੜਦੀ ਆ ਟਰੈਕਟਰ ਨੂੰ ਦੇਖ ਕੇ ਘਬਰਾਹਟ। ਇਹ ਆਪਣੇ ਚੁੰਨੀ ਦਾ ਜੀ।
ਘਬਰਾਹਟ ਗਰੁੱਪ ਵਾਲਿਆਂ ਦਾ ਸ੍ਰੀ ਫਤਿਹਗੜ੍ਹ ਸਾਹਿਬ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚੱਲ ਵੀਰੇ, ਹੱਕ ਦੋ ਉਹਨਾਂ ਨੂੰ। ਹੁਣ ਟਰੈਕਟਰ ਤਿਆਰ ਆਈ ਹੈ ਚੱਲਣੇ ਨੂੰ ਥੋੜੇ ਸਮੇਂ ਦੇ ਵਿੱਚ।
ਲੱਖਾ ਖਰੋੜ, ਮਨੀਤ ਖਰੋੜ, ਅਮਨ ਖਰੋੜ, ਇਹਨਾਂ ਦਾ ਧੰਨਵਾਦ ਆ।
ਖਰੋੜੇ ਨੇ ਬਾਈ ਸਾਰੇ ਇੱਥੇ।
ਜੋਨੀ ਬੈਦਵਾਰ ਧੰਨਵਾਦ ਆ।
ਜਿਹੜਾ ਚੈਨਲ ਚੱਲ ਰਿਹਾ ਇਹ ਵੀ ਖਰੋੜ।
ਬਾਈ ਹੁਣ ਨਾਵਾਂ ਤੋਂ ਗੁਰੇਜ਼ ਕਰੋ ਥੋੜਾ ਜਿਹਾ ਭਰਾ ਬਣ ਕੇ, ਮੈਚਾਂ ਦੀ ਗੱਲ ਕਰ ਰਹੀ ਹੁਣ ਵੀਰੇ। ਕੁਲਵਿੰਦਰ ਗਿੰਦਾ, ਉਹਦਾ ਵੀ ਧੰਨਵਾਦ ਆ। ਲਾ ਮੁਕਾਬਲਾ ਮੇਰੇ ਵੀਰੇ, ਪਾਸੇ ਪਾਸੇ ਹਟ ਜਾਓ, ਸ਼ੁਰੂ ਹੋ ਚੁੱਕਿਆ। ਘਬਰਾਹਟ ਗਰੁੱਪ ਮੇਰੇ ਵੀਰੋ, ਸ੍ਰੀ ਫਤਿਹਗੜ੍ਹ ਸਾਹਿਬ ਅਰਜਨ ਛੇ ਸੌ ਪੰਜ ਦੀ ਗੱਲ ਚੱਲਦੀ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਐਨ ਕਹਿੰਦੇ ਚੋਟੀ ਚੋਟੀ ਦੇ ਪਲੇਅਰ ਪੁੱਜੇ ਹੋਏ ਅੱਜ ਕਹਿੰਦੇ ਮੇਰੇ ਵੀਰੋ, ਜ਼ਿਲ੍ਹੇ ਕਹਿੰਦੇ ਫਤਿਹਗੜ੍ਹ ਸਾਹਿਬ ਦੀ ਕਹਿੰਦੇ ਪਾਵਨ ਤੇ ਪਵਿੱਤਰ ਧਰਤੀ ਦਾ ਪਿੰਡ ਆ ਆਹ ਕਹਿੰਦੇ ਰੁੜਕੀ ਮੇਰੇ ਵੀਰੋ। ਅੱਜ ਜਿੱਥੇ ਕਹਿੰਦੇ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਸਰਹੰਦ ਦਾ ਏਰੀਆ ਬਣ ਜਾਂਦਾ, ਭਾਦਸੋਂ ਦਾ ਏਰੀਆ ਬਣ ਜਾਂਦਾ ਮੇਰੇ ਵੀਰੋ। ਗੱਲਾਂ ਕਹਿੰਦੇ ਵੱਖਰੀਆਂ ਨੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਲਾ ਵੇਖੋ ਅਰਜਨ ਆਉਂਦਾ ਮੇਰੇ ਵੀਰੋ, ਅਰਜਨ ਆਉਂਦਾ ਮੈਦਾਨ ਦੇ ਵਿੱਚ।
ਅਰਜਨ ਵੈਲੀ
ਘਬਰਾਹਟ ਗਰੁੱਪ ਵਾਲਿਆਂ ਦਾ ਵੀ ਵੱਡਾ ਨਾਮ ਹੈ, ਘਬਰਾਹਟ ਗਰੁੱਪ ਵਾਲਿਆਂ ਦਾ ਵੱਡਾ ਨਾਮ ਹੈ। ਚੈਨੀ ਪੁੱਜਿਆ ਹੋਇਆ ਐਨ ਕਹਿੰਦੇ ਚੈਨੀ ਗੋਸਲ ਸਾਡਾ ਵੀਰ, ਬਹੁਤ ਵੱਡਾ ਧੰਨਵਾਦ ਆ ਸਾਡੇ ਭਰਾ ਦਾ। ਲਾਓ ਖੇਡ ਦੇ ਮੈਦਾਨ ਵਿੱਚ, ਲਾ ਵੇਖੋ ਐਨ ਕਹਿੰਦੇ ਲੱਗਦਾ ਹੋਇਆ ਜ਼ੋਰ ਕਿ ਜਵਾਨੀ ਦੀ ਖੇਡ ਬਈ, ਇਹਦੇ ਵਿੱਚ ਹੁੰਦਾ ਯਾਰੋ ਟਰੈਕਟਰ ਤੇ ਟਰਾਲੀ ਵਾਲਾ ਭੇੜ ਬਈ। ਆਹ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਕਰਦਾ ਹੋਇਆ ਕਮਾਲ। ਆਹ ਵੇਖ ਲੋ ਸਲਾਸਰਾ ਚ ਅੱਗ ਵੇਖ ਲੋ ਸਲਾਸਰਾ ਚ ਅੱਗ ਬਲਦੀ, ਪਰ ਇੱਥੇ ਆ ਕੇ ਗੱਲ ਹੋਰ ਹੋ ਗਈ ਆ।
ਅੱਗ ਅੱਗ ਬਲ ਗਈ।
ਹਾਂਜੀ, ਟਾਈਮ ਰੋਕਦੀ ਹੈ ਜੀ, ਇਸ਼ਾਰਾ ਕਰ ਦਿਓ ਜੀ,
ਦੇਖੀ
ਰੋਕ ਦਿਓ ਜੀ ਟਾਈਮ, ਰੋਕ ਦਿਓ ਜੀ। ਜੇਸੀਬੀ ਜਾਵੇ ਲਾਗੇ, ਟੋਚਨ ਵਾਲਾ ਵੀਰ ਵੀ ਉਹ ਜਾਵੇਗਾ ਜੀ।
ਦੇਖਦੇ ਹਾਂ ਕਿ ਤਕਨੀਕੀ ਖਰਾਬੀ ਆ ਗਈ ਹੈ ਟਰੈਕਟਰ ਦੇ ਵਿੱਚ, ਕੋਲ ਪਹੁੰਚ ਕੇ ਦੇਖਦੇ ਹਾਂ ਜੀ।
ਚੈਨੀ ਗੋਸਲ ਸਾਡਾ ਵੀਰ ਆ ਪੁੱਜਿਆ ਹੋਇਆ। ਪਿਛਲੇ ਦਿਨੀ ਕਹਿੰਦੇ ਇੱਕ ਵੱਡਾ ਜਿਹੜਾ ਹਾਦਸਾ ਹੋਇਆ, ਜੋਤੀ ਸਾਡਾ ਭਰਾ ਜਿਹੜਾ ਸਾਤੋਂ ਸਦਾ ਲਈ ਵਿਛੜ ਗਿਆ ਮੇਰੇ ਵੀਰੋ, ਉਸ ਵੀਰ ਦੇ ਲਈ ਦਿਲੋਂ ਅਰਦਾਸ ਆ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਮੇਰੇ ਵੀਰੋ ਕਿ ਸਾਡੇ ਭਰਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਆ। ਸਾਡਾ ਵੀਰ ਹੈ, ਪਰਿਵਾਰ ਨੂੰ ਕਹਿੰਦੇ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ, ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਹੈ। ਚੈਨੀ ਗੋਸਲ ਪੁੱਜਿਆ ਹੋਇਆ ਸਾਡਾ ਵੀਰ, ਵੱਡਾ ਧੰਨਵਾਦ ਆ। ਆਓ ਜੀ ਅਗਲਾ ਟਰੈਕਟਰ ਵੀਰਾ ਜੀ ਜਲਦੀ ਦੇ ਨਾਲ।
ਹੁਣ ਜੇਸੀਬੀ ਦੇ ਨਾਲ ਇਸ ਨੂੰ ਧੱਕਾ ਲਗਾਇਆ ਜਾਵੇਗਾ।
ਬਹੁਤ ਵੱਡਾ ਧੰਨਵਾਦ ਆ ਜੈਲੀ ਸਾਊਂਡ ਮਲੇਰਕੋਟਲਾ। ਬਹੁਤ ਪਿਆਰੀ ਸਾਊਂਡ ਹੈ, ਵੱਡੀ ਸਾਊਂਡ ਅੱਜ ਖੇਡ ਮੇਲੇ ਦੇ ਉੱਪਰ ਲੱਗੀ ਹੋਈ ਹੈ। ਵੱਡੇ ਵੱਡੇ ਕਹਿੰਦੇ ਕਬੱਡੀ ਕੱਪਾਂ ਦਾ ਸ਼ਿੰਗਾਰ ਬਣਦੀ ਹੈ। ਅੱਜ ਕੱਲ ਕਹਿੰਦੇ ਟਰਾਲੀ ਖਿੱਚ ਮੈਚਾਂ ਦੇ ਉੱਤੇ ਬਹੁਤ ਵੱਡੀ ਮੰਗ ਆ ਮੇਰੇ ਵੀਰੋ ਇਸ ਸਾਊਂਡ ਦੀ। ਜੈਲੀ ਸਾਊਂਡ ਮਲੇਰਕੋਟਲਾ, ਵੱਡਾ ਧੰਨਵਾਦ ਆ ਸਾਡੇ ਵੀਰਾਂ ਦਾ।